ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਤਲਵੰਡੀ ਭਾਈ ਗੋਬਿੰਦ ਰਾਏ ਵਾਲਿਆਂ ਦੇ, ਜਿਨ੍ਹਾਂ ਦਾ ਕੰਮ ਆ ਇੱਥੇ ਟਰੈਕਟਰਾਂ ਨੂੰ ਛਤਰੀਆਂ ਲਾਉਣੀਆਂ ਤੇ ਇਹ ਬੰਪਰ ਤੇ ਸਾਰੀ ਅਸੈਸਰੀ ਮਿਲ ਜਾਂਦੀ ਆ, ਮੈਡ ਗਾਰਡ। ਬਾਕੀ ਆਪਾਂ ਮਿਲਾਉਂਦੇ ਆ ਤੁਹਾਨੂੰ ਵੀਰੇ ਨਾਲ, ਇਹ ਆਪਾਂ ਨੂੰ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ।
ਵੀਰੇ, ਆਪਾਂ ਨੂੰ ਜਾਣਕਾਰੀ ਦੇਵੋਗੇ ਇਹਦੇ ਬਾਰੇ, ਆਹ ਛਤਰੀ ਦਾ ਵੀ ਕੀ ਖਾਸੀਅਤ ਆ ਦੂਜਿਆਂ ਨਾਲੋਂ?
ਇਹ ਛਤਰੀ ਸਵਰਾਜ ਦੇ ਲਈ ਹੈ ਜੀ, ਇਹ ਹੋਲੈਂਡ ਮਾਡਲ ਆ।
ਹਾਂਜੀ।
ਇਹ ਕਾਫੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਆ।
ਹਾਂਜੀ।
ਇਹ ਇੱਕ ਫਿੱਟ ਕੀਤਾ ਆਪਾਂ ਵੀ ਇਹ ਸਵਰਾਜ ਦੇ ਬਹੁਤ ਵਧੀਆ ਲੱਗਦੀ ਹੈ, ਸਾਈਡ ਤੇ ਮਡਗਾਰਡ ਪੂਰੇ ਕਵਰ ਹੋ ਜਾਂਦੇ ਆ।
ਠੀਕ ਆ ਜੀ।
ਇੱਕ ਇਹਦੇ ਨਾਲ ਬਾਰ ਲਾਈਟ ਫਿੱਟ ਹੋ ਗਈ, ਮਗਰ ਦੋ ਲਾਈਟਾਂ ਹੋ ਗਈਆਂ ਤੇ ਇੱਕ ਪੱਖਾ ਹੋ ਗਿਆ ਜੀ।
ਓਕੇ।
ਸਾਰੀ ਕੰਪਲੀਟ ਫਿੱਟ ਕਰਤੀ ਆ।
ਠੀਕ ਆ ਜੀ। ਹੋਰ ਆਪਣੇ ਕੋਲ ਕੀ ਕਿਹੜਾ ਕਿਹੜਾ ਕੰਮ ਤੁਸੀਂ ਕਰਦੇ ਹੋ ਟਰੈਕਟਰ ਦਾ?
ਹਾਂਜੀ। ਕੰਮ ਸਾਰੀ ਆਪਣੇ ਕੋਲੇ ਟਰੈਕਟਰ ਅਸੈਸਰੀ ਆ ਜੀ, ਕੋਈ ਮਡਗਾਰਡ ਹੋ ਗਏ, ਵੇਟ ਹੋ ਗਏ, ਆ ਬੰਪਰ ਹੋ ਗਿਆ, ਹੁੱਕਾਂ ਹੋ ਗਈਆਂ, ਵੀ ਟਰੈਕਟਰ ਦਾ ਜਿਹੜਾ ਵੀ ਸਪੇਅਰ ਪਾਰਟ, ਜਿਹੜੀ ਅਸੈਸਰੀ ਹੁੰਦੀ ਆ, ਉਹ ਹਰੇਕ ਤਰ੍ਹਾਂ ਦੀ ਆਪਣੇ ਕੋਲੇ ਮਿਲ ਜੂਗੀ।
ਹਾਂਜੀ ਹਾਂਜੀ।
ਗੋਬਿੰਦ ਰਾਏ ਤਲਵੰਡੀ ਭਾਈ।
ਇਹ ਤੁਸੀਂ ਆਪ ਤਿਆਰ ਕਰਦੇ ਹੋ ਇੱਥੇ?
ਸਾਰਾ ਆਪ ਹੀ ਆ, ਮੈਨੂਫੈਕਚਰ ਯੂਨਿਟ ਤੋਂ ਹੀ ਦੇਖ ਸਕਦੇ ਆ, ਆਪਣੇ ਬਣ ਰਿਹਾ ਸਾਰਾ ਸਮਾਨ।
ਹਾਂਜੀ ਹਾਂਜੀ। ਆਹ ਵੇਟ ਪਿਆ, ਜਿਹੜਾ ਮਰਜ਼ੀ ਲੈ ਲਈਏ ਆਪਾਂ ਪਾਉਣ ਨੂੰ। ਛਤਰੀਆਂ ਵਾਸਤੇ ਹੁੱਡ ਤਿਆਰ ਹੋ ਰਿਹਾ ਇਹ ਸਾਰੇ ਜਿੰਨੇ ਵੀ ਆ। ਟਰੈਕਟਰ ਦੇ ਮੂਹਰੇ ਪਾਉਣ ਨੂੰ ਵੇਟ ਸਾਰੇ ਖੁਦ ਤਿਆਰ ਕਰਦੇ ਆ ਇਹ। ਜਿਹੇ ਜਿਹੇ ਕਲਰ ਦਾ ਟਰੈਕਟਰ, ਉਹੋ ਜਿਹਾ ਰੰਗ ਹੁੱਕ ਨੂੰ ਕਰ ਦਿੰਦੇ ਆ। ਇਹ ਆ ਗਈਆਂ ਲਾਈਟਾਂ, ਪੱਖੇ, ਜਿਹੇ ਜਿਹੀ ਵੀ ਤੁਹਾਨੂੰ ਚਾਹੀਦੀ ਆ ਅਸੈਸਰੀ ਦੀ ਫੁੱਲ ਸਹੂਲਤਾਂ ਨਾਲ ਸਾਰੀਆਂ ਫੈਸਿਲਿਟੀ ਅਵੇਲੇਬਲ ਆ। ਸਪੈਸ਼ਲ ਐਡੀਸ਼ਨ ਆਇਆ ਹੋਇਆ ਆ, ਜੌਂਡੀਅਰ ਆਇਆ, ਆਹ ਵੇਟ ਤਿਆਰ ਕਰਕੇ ਲੈ ਕੇ ਆਏ ਆ। ਸਾਹਮਣੇ ਜੋਖ ਕੇ ਇਹ ਚੁਕਾਉਂਦੇ ਆ ਵੇਟ, ਇਦਾਂ ਨਹੀਂ ਗਾ ਕਿ ਦੱਸਦੇ ਕੁਛ ਹੋਰ ਆ ਤੇ ਨਿਕਲਦਾ ਕੁਛ ਹੋਰ ਆ। ਆਹ ਸਾਰੇ ਵੇਟ ਇਹਨਾਂ ਨੇ ਆਪ ਖੁਦ ਤਿਆਰ ਕੀਤੇ ਹੋਏ ਆ, ਪ੍ਰੋਪਰ ਮਸ਼ੀਨਾਂ ਨਾਲ ਤਿਆਰ ਕਰ ਰਹੇ ਆ ਵੇਟ। ਉਹ ਦੇਖੋ, ਆਪਾਂ ਅੱਜ ਆਪਣੇ ਟਰੈਕਟਰ ਤੇ ਲਾਤੀ ਛਤਰੀ, ਛਤਰੀ ਦੇ ਨਾਲ ਲਾਈਆਂ ਸਪੈਸ਼ਲ ਐਡੀਸ਼ਨ ਵਾਲੀ ਲਾਈਟ, ਨਾਲ ਪੱਖਾ ਤੇ ਨਾਲ ਫੈਂਡਰ। ਬੈਕ ਤੇ ਵੀ ਦੋ ਲਾਈਟਾਂ ਲੱਗੀਆਂ ਤੇ ਟਰੈਕਟਰ ਦੀ ਬਣ ਗਈ ਸਿਰਾ ਗੱਲਬਾਤ।
ਤੇ ਆਹ ਬੰਪਰ ਵੀ ਇਹਨਾਂ ਤੋਂ ਹੀ ਲਵਾਇਆ ਆਪਾਂ। ਇਹ ਲਵਾਉਣ ਲਈ ਆਪਾਂ ਨੂੰ ਕਿੱਥੇ ਆਉਣਾ ਪੈਣਾ, ਆਪਣੀ ਲੋਕੇਸ਼ਨ ਦੱਸ ਦਿਓ ਤੇ ਨਾਲੇ ਆਪਣਾ ਨੰਬਰ ਬੋਲ ਦਿਓ।
ਇਹ ਲੋਕੇਸ਼ਨ ਵੀਰੇ, ਗੋਬਿੰਦ ਰਾਏ ਆਪਣੀ ਫਰਮ ਦਾ ਨਾਮ ਹੈ, ਤਲਵੰਡੀ ਭਾਈ ਫਾਟਕਾਂ ਕੋਲੇ ਆਪਣੀ ਫੈਕਟਰੀ ਹੈ ਜੀ। ਤੇ ਨੰਬਰ 9914646032 ਆਪਾਂ ਉੱਤੇ ਲਿਖ ਦਾਂਗੇ। ਤੇ ਕਿਸੇ ਵੀ ਵੀਰ ਨੇ ਟਰੈਕਟਰ ਅਸੈਸਰੀ ਲਈ ਵੇਟ ਚਾਹੀਦੇ ਆ, ਬੰਪਰ, ਮਡਗਾਰਡ, ਕੋਈ ਛਤਰੀ, ਕੋਈ ਵੀ ਸਮਾਨ ਚਾਹੀਦਾ ਆ, ਸਾਡੇ ਨਾਲ ਸੰਪਰਕ ਕਰੋ।
ਓਕੇ, ਉਹ ਸਕਰੀਨ ਤੇ ਚਲਾ ਦਿਆਂਗੇ।
ਸਵੇਰੇ ਆਓ 9 ਵਜੇ ਤੇ 12 ਵਜੇ ਨੂੰ ਵਿਹਲੇ ਹੋ ਕੇ ਟਰੈਕਟਰ ਵਧੀਆ ਤਿਆਰ ਕਰਕੇ, ਸ਼ਿੰਗਾਰ ਕਰਕੇ ਲੈ ਜਾਓ ਜੀ। ਧੰਨਵਾਦ ਜੀ।
ਓਕੇ।